ਜਾਂ ਮੈਂ ਮੈਂ ਉਚਾਰਦੇ ਹੋਈ ਮਮ ਉਚਾਰ ਤੇ ਕਹਿੰਦੇ ਮੈਨੂੰ ਉਚਾਰੋ, ਮੇਰਾ ਨਾਂ ਲਓ, ਇਹ ਕਹਿ ਕੇ ਦੀਵਾਨੇ ਹੋ ਗਏ ਜਾਂ ਮੈਂ ਮੈਂ ਕਰਦੇ ਹੋਏ ਦੀਵਾਨੇ ਹੋ ਗਏ।
ਪਰਮ ਤਤ
ਤੇ ਪਾਠ ਵੱਖਰਾ ਕਰਨਾ, ਮਮ ਉਚਾਰ ਕੇ ਭਇਓ ਦੀਵਾਨਾ। ਉਹ ਕਮਲੇ ਹੋ ਗਏ, ਆਪਣੇ ਆਪ ਨੂੰ ਕਹਿੰਦੇ ਮੈਨੂੰ ਉਚਾਰੋ, ਮੇਰਾ ਜਾਪ ਕਰੋ।
ਪਰਮ ਤਤ ਤਿਨਹੂ ਨਾ ਪਛਾਨਾ।
ਪਰਮ ਤੱਤ ਪਰਮੇਸ਼ਰ ਦਾ ਨਾਮ ਉਸ ਨੂੰ ਪਛਾਣਿਆ ਜਾਣਿਆ ਹੀ ਨਹੀਂ ਭਾਈ ਕਿਸੇ ਨੇ।
ਆਪ ਆਪ ਭੀਤਰ ਉਰ ਜਾਨਾ।
ਆਪੋ ਆਪਣੇ ਵਿੱਚ ਹੀ ਉਹਨਾਂ ਦੇ ਗਏ, ਉਹ ਕਹਿੰਦਾ ਮੈਂ ਵੱਡਾ, ਉਹ ਕਹਿੰਦਾ ਮੈਂ ਵੱਡਾ ਹਾਂ।
ਤਬ ਜੇ ਜੇ ਸਿਖ ਰਿਖ ਰਾਜ ਬਨਾਏ।
ਤਦੋਂ ਤਦੋਂ ਜਿਹੜੇ ਜਿਹੜੇ ਤਬ ਤਬ ਦੋ ਨਾ, ਹਾਂ, ਤਬ ਤਦੋਂ ਜਿਹੜੇ ਜਿਹੜੇ ਰਿਖ ਰਾਜ ਬਣਾਉਣਾ ਕੀਤੇ, ਵਿਸ਼ੇਸ਼ ਮੁਨੀ ਵਰਗੇ, ਗੌਤਮ ਰਿਸ਼ੀ ਵਰਗੇ ਰਿਖ ਰਾਜ ਬਣਾਏ।
ਤਬ ਜੇ ਜੇ ਰਿਖ ਰਾਜ ਬਨਾਏ, ਤਿਨ ਆਪਨ ਪੁਨ ਸਿਮਰਤ ਚਲਾਏ।
ਉਹਨਾਂ ਨੇ ਆਪਣੀਆਂ ਸਿਮਰਤੀਆਂ ਚਲਾ ਦਿੱਤੀਆਂ। ਕਿਸੇ ਤੇ ਮੇਰਾ ਹੀ ਗਿਆਨ ਦਾ ਕਾਂਡ ਹੈ ਆਪਣਾ ਲਿਖਿਆ ਹੋਇਆ ਹੈ। ਆਸ਼ਟਾਬਕਰ ਦੀ ਜਿਹੜੀ ਸਿਮਰਤੀ ਹੈ ਉਹਦੇ ਵਿੱਚ ਮੇਰਾ ਗਿਆਨ ਦਾ ਹੀ ਵਰਣਨ ਕੀਤਾ ਹੋਇਆ ਹੈ। ਵਿਸ਼ੇਸ਼ ਮੁਨੀ ਦੇ ਵਿੱਚ ਗਿਆਨ ਤੇ ਉਪਾਸਨਾ ਦਾ ਕਥਨ ਕੀਤਾ ਹੋਇਆ ਹੈ। ਇਸ ਤਰ੍ਹਾਂ ਜਾਲ ਵਲਕ ਜਿਹੜੀ ਹੈਗੀ ਸਿਮਰਤੀ, ਇਹਦੇ ਵਿੱਚ ਕਰਮ ਕਾਂਡ ਦਾ ਹੀ ਕੀਤਾ ਹੋਇਆ ਹੈ। ਇਹ ਵੱਖਰਾ ਵੱਖਰਾ ਜਿਹੜੀਆਂ ਬਣਾਤੀਆਂ ਸਿਮਰਤੀਆਂ। ਸਮਰਥਨ ਅਨੁਰਾਗੀ ਪ੍ਰੇਮੀ ਹੋ ਗਏ ਜਿਹੜੇ ਸਮਰਥਨ ਸਿਮਰਤੀਆਂ ਦੇ।
ਸਿਮਰਤਨ ਕੇ ਭਏ ਅਨੁਰਾਗੀ। ਤਿਨ ਤਿਨ ਕਿਰਿਆ ਬ੍ਰਹਮ ਕੀ ਤਿਆਗੀ। ਤਿਨ ਤਿਨ ਕਿਰਿਆ ਬ੍ਰਹਮ ਕੀ ਤਿਆਗੀ।
ਤਿੰਨਾਂ ਨੇ ਪਰਮੇਸ਼ਰ ਦੀ ਕਿਰਿਆ ਛੱਡ ਹੀ ਦਿੱਤੀ ਕਿ ਪਰਮੇਸ਼ਰ ਐਸਾ ਭਗਤੀ ਕਰਨੀ ਸੀ, ਅੰਮ੍ਰਿਤ ਵੇਲੇ ਉੱਠਣਾ ਸੀ, ਨਿਜਮ ਵਿੱਚ ਰਹਿਣਾ ਸੀ, ਜਿਹੜਾ ਕਿਰਿਆ ਸੀ ਨਾ ਪਰਮੇਸ਼ਰ ਦਾ ਚੰਗੇ ਕੰਮ ਕਰਾਉਣ ਦੀ, ਇਹ ਛੱਡ ਹੀ ਦਿੱਤੀ ਸਿਮਰਤੀਆਂ ਦੇ ਪ੍ਰੇਮੀਆਂ ਨੇ।
ਜਿਨ ਮਨ ਹਰ ਚਰਨਨ ਠਹਿਰਾਇਓ,
ਜਿਨ੍ਹਾਂ ਨੇ ਆਪਣਾ ਮਨ ਹਰੀ ਦੇ ਚਰਨਾਂ ਵਿੱਚ ਠਹਿਰਾਇਆ ਰੋਕਿਆ,
ਸੋ ਸਿਮਰਤਨ ਕੇ ਰਾਹ ਨ ਆਇਓ।
ਉਹ ਸਿਮਰਤੀਆਂ ਦੇ ਰਾਹ ਨਹੀਂ ਚੱਲਿਆ, ਤਿਆਗ ਹੀ ਕਰ ਦਿੱਤਾ ਇਹਨਾਂ ਦਾ। ਜਿਸ ਤਰ੍ਹਾਂ ਲਿਖਿਆ ਸੱਜੇ ਜਬਾੜੇ ਦੇ ਨਾਲ ਦਾਤਨ ਪਾੜ ਕੇ ਸੁੱਟੋ, ਲਘੂ ਸ਼ੰਕਾ ਜਿਹੜੀ ਹੈ ਚੜ੍ਹਦੇ ਵੱਲ ਮੂੰਹ ਕਰਕੇ ਨਾ ਕਰੋ, ਛਿਪਦੇ ਨੂੰ ਕਰਦੇ ਮੁਸਲਮਾਨ ਖੜਕਾ ਦਿੰਦੇ ਹੈ, ਕਹਿੰਦੇ ਇੱਧਰ ਸਾਡੇ ਪਰਮੇਸ਼ਰ ਦਾ ਖੁਦਾ ਦਾ ਘਰ ਹੈ, ਇਸ ਵਾਸਤੇ ਖੜਕਦੀ ਹੈ ਦੋਹਾਂ ਪਾਸਿਆਂ ਤੋਂ।
ਬ੍ਰਹਮਾਚਾਰ ਹੀ ਵੇਦ ਬਨਾਏ,
ਬ੍ਰਹਮਾ ਨੇ ਚਾਰ ਵੇਦ ਬਣਾ ਦਿੱਤੇ,
ਸਭ ਲੋਕ ਤੇ ਕਰਮ ਚਲਾਏ।
ਸਾਰੇ ਇਹਦੇ ਕਰਮ ਕਾਂਡਾਂ ਵਿੱਚ ਚਲਾਤੇ। 80,000 ਕਰਮ ਕਾਂਡ ਦਾ ਕਥਨ ਕਰੀ ਜਾਂਦੀ, 80,000 ਸੁਰਤੀ, 16,000 ਨਾਨਾ ਉਪਾਸਨਾ, 4,000 ਗਿਆਨ ਕਾਂਡ ਦਾ, ਇਹਦੇ ਵਿੱਚ ਹੀ ਫਸਾ ਦਿੱਤਾ, ਲੋਕਾਂ ਨੂੰ ਲਾ ਦਿੱਤਾ।
ਜਿਨ ਕੀ ਲਿਵ ਹਰ ਚਰਨ ਲਾਗੀ,
ਜਿਨ੍ਹਾਂ ਦੀ ਲਿਵ ਬਿਰਤੀ ਹਰੀ ਪਰਮੇਸ਼ਰ ਦੇ ਸ਼ਬਦ ਰੂਪੀ ਚਰਨਾਂ 'ਚ ਲੱਗ ਗਈ, ਜੁੜ ਗਈ,
ਤੇ ਵੇਦਨ ਤੇ ਭਏ ਤਿਆਗੀ।
ਉਹਨਾਂ ਨੇ ਵੇਦਾਂ ਦਾ ਤਿਆਗ ਹੀ ਕਰ ਦਿੱਤਾ।
ਜਿਨ ਮਤ ਵੇਦ ਕਤੇ ਬਣ ਤਿਆਗੀ।
ਵੇਦ ਕਿਤੇ ਵੇ ਤਰ੍ਹਾਂ ਭਾਈ ਦਿਲ ਕਾ ਫਿਕਰ ਨਾ ਜਾਏ।
ਜਿਨ ਮਤ ਵੇਦ ਕਤੇ ਬਣ ਤਿਆਗੀ,
ਵੇਦਾਂ ਤੇ ਕਤੇਬਾਂ ਦੀ ਮੱਤ ਛੱਡ ਦਿੱਤੀ ਜਿਨ੍ਹਾਂ ਨੇ ਚਾਲੀ।
ਪਾਰ ਬ੍ਰਹਮ ਕੇ ਭਏ ਅਨੁਰਾਗੀ।
ਉਹ ਪਾਰ ਬ੍ਰਹਮ ਪਰਮੇਸ਼ਰ ਜੋ ਪੁੰਨਾਂ ਪਰ ਤੋਂ ਪਾਪਾ ਪੁੰਨਾਂ ਤੋਂ ਪਰੇ ਹੈ, ਉਹਦੇ ਜਪਣ ਵਾਲੇ ਹੋ ਗਏ, ਲਿਵ ਲੱਗ ਗਈ, ਅਨੁਰਾਗੀ ਪ੍ਰੇਮੀ ਹੋ ਗਏ।
ਤਿਨ ਕੇ ਗੂੜ ਮਤ ਜੇ ਚਲਹੀ,
ਹਾਂ, ਜਿਹੜੇ ਭਾਈ ਗੁੱਝ ਭੇਦ ਵਾਲਾ ਮੱਤ ਉਹਦੇ ਜਿਹੜੇ ਚੱਲਦੇ ਹਨ,
ਭਾਂਤ ਅਨੇਕ ਦੁਖਨ ਸੋ ਦਲਹੀ।
ਅਨੇਕ ਪ੍ਰਕਾਰ ਦੇ ਦੁੱਖਾਂ ਨੂੰ ਦਲ ਹੀ ਸਾੜ ਦਿੰਦੇ ਹਨ, ਦਬਾ ਦਿੰਦੇ ਹਨ, ਦਲ ਦਿੰਦੇ ਐ ਵਿਚਾਰ ਰੂਪੀ ਚੱਕੀ 'ਚ ਪਾ ਕੇ।
ਜੇ ਜੇ ਸਹਿਤ ਜਾਤਨ ਸੰਦੇਹ,
ਜੇ ਜੇ ਜਿਹੜੇ ਜਿਹੜੇ ਸਹਿਤ ਸਹਾਰਦੇ ਹੈ ਜਾਤਨ ਤਾੜਨਾ ਨੂੰ, ਸੋ ਸੰਦੇਹ ਭਲੀ ਪ੍ਰਕਾਰ ਚੰਗੀ ਤਰ੍ਹਾਂ।
ਪ੍ਰਭ ਕੋ ਸੰਗ ਨ ਛੋੜਤ ਨੇਹ।
ਉਹ ਪਰਮੇਸ਼ਰ ਦੇ ਨਾਲੋਂ ਨਹੀਂ ਪ੍ਰਾਇਮ ਨਹੀਂ ਕਦੇ ਛੱਡਦੇ ਜਿਹੜੇ ਜਾਤਨ ਸਹਾਰਦੇ ਐ ਤਾੜਨਾ ਦੇ ਤਾਈਂ। ਜੇ ਸਤਿਗੁਰੂ ਸ੍ਰੀ ਸਾਹਿਬ ਨਾਲ ਸਿਰ ਕੱਟਣਾ ਚਾਹੁੰਦੇ ਆ, ਸਾਹਮਣੇ ਆਪਣਾ ਸੀਸ ਕਰ ਦਿੰਦੇ ਐ। ਜੇ ਕਿਤੇ ਪਰਖ ਵਜੋਂ ਕਿਤੇ ਭੇਜਦੇ ਤਾਂ ਮੱਚ ਦੇ ਭੱਠਾਂ 'ਚ ਛਾਲਾਂ ਮਾਰ ਦਿੰਦੇ ਐ। ਇਸ ਤਰ੍ਹਾਂ ਗੁਰੂ ਦੇ ਹੁਕਮ ਨੂੰ ਮੰਨਣ ਰੂਪ ਜਿਹੜੇ ਪੀੜਾਂ ਨੂੰ ਸਹਾਰਦੇ ਹਨ, ਦੁੱਖ ਦਾਰੂ ਜਿਹੜੇ ਸਮਝਦੇ ਆ, ਸੁੱਖ ਰੋਗ ਭਇਆ ਇਹ ਸਮਝ ਕਰਕੇ ਸੇਵਾ ਕਰਦੇ ਜਿਹੜੇ,
ਪ੍ਰਭ ਕੋ ਸੰਗ ਪ੍ਰਭ ਕੋ ਸੰਗ ਨ ਛੋੜਤ ਨੇਹ।
ਉਹ ਪਰਮੇਸ਼ਰ ਦੇ ਨਾਲ ਉਹ ਸਾਥ ਨਹੀਂ ਛੱਡਦੇ, ਪ੍ਰੇਮ ਨਹੀਂ ਤਿਆਗਦੇ।
ਤੇ ਤੇ ਪਰਮਪੁਰੀ ਕਹਿ ਜਾਹੀ,
ਤੇ ਉਹ ਪਰਮਪੁਰੀ ਸੱਚਖੰਡ ਦਾ ਨਾਮ ਹੈ, ਉਹ ਪਰਮਪੁਰੀ ਨੂੰ ਜਾਂਦੇ ਹਨ ਭਾਈ ਸੱਚਖੰਡ ਨੂੰ।
ਤਿਨ ਹਰ ਸਿਉ ਅੰਤਰ ਕਛ ਨਾਹੀ।
ਉਹਨਾਂ ਵਿੱਚ ਤੇ ਹਰੀ ਪਰਮੇਸ਼ਰ ਵਿੱਚ ਕੋਈ ਭੇਦ ਨਹੀਂ ਭਾਈ।
ਜੇ ਜੇ ਜੀ
ਜਿਨ੍ਹਾਂ ਨੇ ਵਿਸਰੈ ਨਾਮ ਸੇ ਕਨੇਹਿਆ, ਭੇਦ ਨਾ ਜਾਣੋ ਮੂਲ ਸਾਈਂ ਜਿਹਿਆ।
ਜੇ ਜੇ ਜੀ ਜਾਤਨ ਤੇ ਡਰੇ,
ਤੇ ਜਿਹੜੇ ਜਾਤਨ ਪਰਖ ਤੋਂ ਡਰਦੇ ਆ, ਸਜ਼ਾਵਾਂ ਤੋਂ, ਕਿ ਗੁਰੂ ਸਾਡਾ ਸਿਰ ਕਿਉਂ ਮੰਗਦਾ ਹੈ, ਨੀਵੀਆਂ ਪਾ ਕੇ ਬੈਠ ਜਾਂਦੇ ਮੋਟੇ ਢਿੱਡਾਂ ਵਾਲੇ।
ਪਰਮ ਪੁਰਖ ਤਜ ਤਿਨ ਮਗ ਪਰੇ।
ਉਹ ਪਰਮ ਪੁਰਖ ਪਰਮੇਸ਼ਰ ਨੂੰ ਛੱਡ ਕੇ ਦੇਵੀ ਦੇਵਤਿਆਂ ਦੇ ਜਾਪਾਂ ਮਗਰੀ ਪੈ ਗਏ ਮੰਤਰ ਪੜ੍ਹਨ ਵਿੱਚ ਕਿ ਵਾਹ ਵਾਹ ਖੀਰ ਮਿਲਦੀ ਇੱਥੋਂ।
ਤੇ ਤੇ
ਤੇ ਜੇ ਖੀਰ ਖਾਣੇ ਨੂੰ ਹੁਕਮ ਹੋ ਜਾਵੇ ਬਹਿ ਜਾ, ਜਾ ਕੇ ਚਿਖਾ ਤੇ ਦੌੜ ਜਾਂਦੇ ਐ। ਅਖੀਰ ਫਿਰ ਸੂਲੀ ਤੇ ਟੰਗ ਕੇ ਮਾਰੀ ਦੇ ਐ। ਖੀਰ ਖਾਣੇ ਸਿੱਖ ਦੀ ਸਾਖੀ ਲਾ ਲੈਣੀ। ਹਾਂਜੀ,
ਤੇ ਤੇ ਨਰਕ ਕੁੰਡ ਮੋਹ ਪਰਹੀ,
ਮਹਾਰਾਜ ਕਹਿੰਦੇ ਜਿਹੜੇ ਪਰਮ ਪੁਰਖ ਪਰਮੇਸ਼ਰ ਨੂੰ ਛੱਡ ਕਰਕੇ ਡਰਦੇ ਹੋਏ ਤਾੜਨਾ ਤੋਂ, ਸਜ਼ਾਵਾਂ ਤੋਂ, ਪਰਖ ਤੋਂ ਇਹਨਾਂ ਪਖੰਡੀਆਂ ਮਗਰ ਲੱਗਦੇ ਐ। ਮਹਾਰਾਜ ਕਹਿੰਦੇ ਉਹ ਲੋਕ ਕੁੰਭੀ ਨਰਕ ਕੁੰਡ ਵਿੱਚ ਪੈਣਗੇ ਅੰਤ ਨੂੰ।
ਬਾਰ ਬਾਰ ਜਗ ਮੋ ਬਪ ਧਰਹੀ,
ਉਹ ਪੁਨਹ ਪੁਨਹ ਜਗਤ ਸੰਸਾਰ ਦੇ ਮੋਹ ਵਿੱਚ ਵਾਪਸ ਸਰੀਰ ਨੂੰ ਧਾਰਨਗੇ, ਧਾਰਦੇ ਆ।
ਤਬ ਹਰ ਬਹੁਰ ਦਤ ਉਪਜਾਇਓ।
ਫੇਰ ਕਹਿੰਦੇ ਤੇ ਇੰਨਾ ਕੁਝ ਹੋ ਗਿਆ, ਹਰੀ ਪਰਮੇਸ਼ਰ ਨੇ ਦੱਤਾਤਰੇ ਪੈਦਾ ਕਰ ਦਿੱਤਾ ਸੰਨਿਆਸ ਮਤ ਵਾਲਾ।
ਤਿਨ
ਉਹ ਠੀਕ ਹੈ,
ਭੀ ਆਪਣਾ ਪੰਥ ਚਲਾਇਓ।
ਤੇ ਇਸ ਨੇ ਆਪਣੇ ਰਸਤਾ ਪੰਥ ਚਲਾ ਲਿਆ। ਕਿਹੋ ਜਿਹਾ ਚਲਾਇਆ?
ਕਰਮੋ ਨਾਖ ਸਿਰ ਜਟਾ ਸਵਾਰੀ,
ਕਰਮੋ ਨਾਖ ਕਰ ਹੱਥਾਂ ਦੇ ਨਹੁੰ ਵਧਾ ਕੇ ਲੰਮੇ ਲੰਮੇ, ਤੇ ਸਿਰ ਤੇ ਜੜਾਵਾਂ ਬਣਾ ਦਿੱਤੀਆਂ ਸਨੁਕੜਾ ਜਿਹਾ ਲਾ ਕੇ।
ਸਿਰ ਜਟਾ ਸਵਾਰੀ। ਪ੍ਰਭ ਕੀ ਕਿਰਿਆ ਕਛੂ ਨਾ ਵਿਚਾਰੀ।
ਜੋ ਪਰਮੇਸ਼ਰ ਦੀ ਕਿਰਿਆ ਕੰਮ ਸੀ ਨਾ, ਭਗਤੀ ਕਰਨੀ, ਪਰਉਪਕਾਰ ਕਰਨਾ, ਸੂਰਮਗਤੀ ਰੱਖਣੀ, ਇਹ ਸਾਰਾ ਕੰਮ ਛੱਡ ਹੀ ਦਿੱਤਾ ਦੱਤਾਤਰੇ ਨੇ ਵੀ।
ਪੁਨ ਹਰ ਗੋਰਖ ਕੋ ਪਰਾਜਾ,
ਫੇਰ ਪਰਮੇਸ਼ਰ ਨੇ ਗੋਰਖ ਪੈਦਾ ਕਰ ਦਿੱਤਾ।
ਸਿੱਖ ਕਰੇ ਤਿਨਹੂ ਬੜ ਰਾਜਾ।
ਇਹਨੇ ਕੋਈ ਸੇਵਾਦਾਰ ਜਿਹੜੇ ਆਪਣਾ ਗਰੀਬ ਲੋਕ ਸੀ ਉਹਨਾਂ ਨੂੰ ਚੇਲਾ ਮੁੰਨਿਆ ਹੀ ਨਹੀਂ, ਭਾਖਰੀ ਵਰਗਿਆਂ ਨੂੰ ਚੇਲੇ ਮੁੰਨਿਆ, ਰਾਜੇ ਮੁੰਨੇ ਸਾਰੇ ਇਸਨੇ।
ਸ਼ਰਵਨ ਫਾਰ ਮੁੰਦਰਾ ਦੁਐ ਡਾਰੀ।
ਤੇ ਜਿਹੜੇ ਜਦੋਂ ਰਾਜ ਛੱਡ ਕੇ ਆਇਆ ਕਰਦੇ ਤੇ ਇਹ ਮੰਗਤੇ ਬਣਾ ਦਿੱਤੇ, ਇਸਨੇ ਠੂਠੇ ਫੜਾ ਦਿੱਤੇ, ਉਹ ਸ਼ਰਮਿੰਦਗੀ ਦੇ ਮਾਰੇ ਛੱਡ ਕੇ ਘਰਾਂ ਨੂੰ ਜਾਣਾ ਸ਼ੁਰੂ ਹੋ ਗਏ ਵੀ ਚੰਗੇ ਭਲੇ ਰਾਜ ਭੋਗਦੇ ਸੀ, ਜੇ ਇਹੋ ਜਿਹਾ ਕੰਮ ਹੀ ਕਰਨਾ ਤਾਂ ਕੀ ਫਾਇਦਾ ਹੋਇਆ ਇੱਥੇ ਆਉਣ ਦਾ। ਤੇ ਜਦੋਂ ਇਹਨੇ ਵੇਖਿਆ ਕਿ ਮੇਰਾ ਮਜ਼ਹਬ ਘੱਟ ਚੱਲਿਆ, ਉਸ ਵੇਲੇ ਕੰਨ ਪਾੜ ਕੇ ਬਲੌਰਾਂ ਦੀਆਂ ਮੁੰਦਰਾਂ ਪਾ ਦਿੱਤੀਆਂ ਵੀ ਸ਼ਰਮਿੰਦਗੀ ਦੇ ਮਾਰੇ ਜਾਣਗੇ ਤਾਂ ਨਾ।
ਹਰ ਕੀ ਪ੍ਰੀਤ ਰੀਤ ਨਾ ਵਿਚਾਰੀ।
ਹਰੀ ਪਰਮੇਸ਼ਰ ਦੀ ਪ੍ਰੀਤੀ ਜਿਹੜੀ ਰੀਤੀ ਮਰਜ਼ਾਦਾ ਸੀ ਉਹਦੀ ਵਿਚਾਰ ਹੀ ਨਹੀਂ ਕੀਤੀ ਇਹਨਾਂ ਨੇ, ਗੋਰਖ ਵਰਗਿਆਂ ਨੇ ਵੀ।
ਪੁਨ ਹਰ ਰਾਮਾਨੰਦ ਕੋ ਕਰਾ।
ਫਿਰ ਪਰਮੇਸ਼ਰ ਰਾਮਾਨੰਦ ਨੂੰ ਪੈਦਾ ਕਰ ਦਿੱਤਾ, ਵੈਰਾਗੀ ਮੱਤ ਵਾਲੇ ਨੂੰ।
ਭੇਸ ਬੈਰਾਗੀ ਕੋ ਜਿਨ ਧਰਾ।
ਇਹਨੇ ਵੈਰਾਗੀਆਂ ਵਾਲਾ ਭੇਸ ਬਣਾ ਲਿਆ। ਰਾਮਾਨੰਦ ਜੀ ਇੱਕ ਹੋਇਆ, ਉਹਨਾਂ ਨੇ ਉਹ ਵੈਸ਼ਨੂੰ ਮੱਤ ਵਾਲੇ ਉਹਨਾਂ ਤੋਂ ਹੋਏ ਹਨ, ਰਾਮਾਨੰਦ ਤੋਂ ਵੈਰਾਗੀ ਪੈਦਾ ਹੋਏ ਹਨ।
ਕੰਠੀ ਕੰਠ ਕਾਠ ਕੀ ਡਾਰੀ।
ਇਹਦੇ ਕੰਠੀ ਜਿਹੜੀ ਮਾਲਾ ਸੀ, ਕੰਠ ਗਲ ਦੇ ਵਿੱਚ ਕਾਠ ਲੱਕੜੀ ਦੀ ਪਾ ਦਿੱਤੀ, ਕਹਿੰਦਾ ਲੋਹੇ ਦੀ ਨਹੀਂ ਚੰਗੀ।
ਪ੍ਰਭ ਕੀ ਕਿਰਿਆ ਨਾ ਕਛੂ ਵਿਚਾਰੀ।
ਪਰਮੇਸ਼ਰ ਦੀ ਕਿਰਿਆ ਦਾ ਕੰਮ ਦਾ ਵਿਚਾਰ ਹੀ ਨਹੀਂ ਕੀਤਾ ਕਿ ਪਰਮੇਸ਼ਰ ਨੇ ਕਿਸ ਵਾਸਤੇ ਭੇਜਿਆ, ਸਾਬਤ ਸੂਰਤ ਦਸਤਾਰ ਸਿਰਾ ਰੱਖਣ ਵਾਸਤੇ, ਤੀਲ ਜੱਟ ਕੀ ਕਸ਼ ਪਰ ਪਕੜੋ ਹਥਿਆਰ, ਇਹ ਕੰਮ ਕਰਨ ਵਾਸਤੇ ਜਿਹੜਾ ਭੇਜਿਆ ਚੇਤਾ ਹੀ ਭੁਲਾ ਦਿੱਤਾ।
ਜੇ ਪ੍ਰਭ ਪਰਮ ਪੁਰਖ ਉਪਜਾਏ।
ਹਾਂ, ਪਰਮ ਪੁਰਖ ਇੱਥੇ ਪਰਮੇਸ਼ਰ ਦਾ ਨਾਮ ਨਹੀਂ, ਇੱਥੇ ਵੱਡੇ ਪੁਰਖਾਂ ਦਾ ਨਾਮ ਹੈ, ਜਿਹੜੇ ਵੱਡੇ ਲੋਕ ਪੈਦਾ ਕੀਤੇ ਪ੍ਰਭ ਰੱਖਤ ਪਰਮੇਸ਼ਰ ਨੇ।
ਤਿਨ ਤਿਨ ਆਪਣੇ ਰਾਹ ਚਲਾਏ।
ਉਹਨਾਂ ਨੇ ਆਪੋ ਆਪਣੇ ਰਾਹ ਰਸਤੇ ਚਲਾ ਲਏ, ਮਰਜ਼ਾਦਾ ਬਣਾ ਲਈਆਂ ਆਪੋ ਆਪਣੀਆਂ।
ਮਹਾਦੀਨ ਤਬ ਪ੍ਰਭ ਉਪਰਾਜਾ।
ਫੇਰ ਕਹਿਣਗੇ ਮਹਾਦੀਨ ਜਿਹੜਾ ਹੋਇਆ ਮੁਹੰਮਦ, ਇਹ ਕਹਿੰਦੇ ਪੈਦਾ ਕੀਤਾ ਕਿੱਥੋਂ, ਕਿੱਥੇ ਕੀਤਾ?
ਅਰਬ ਦੇਸ ਕੋ ਕੀਨੋ ਰਾਜਾ।
ਇਹਨੂੰ ਅਰਬ ਦੇਸ਼ ਦੇ ਵਿੱਚ ਕੁਰੇਸੀਆਂ ਦੇ ਘਰੇ ਪੈਦਾ ਕਰ ਦਿੱਤਾ। 45 ਤੇ ਪਹਿਲਾਂ ਨੌਕਰ ਸੀ, ਗੋਲਾ ਸੀ ਇੱਕ ਰਾਣੀ ਦਾ, ਤੇ ਉਹ ਸੀ ਵਿਧਵਾ, ਵਿਧਵਾ ਦੇ ਨੌਕਰ ਲੱਗਾ ਹੋਇਆ ਸੀ ਤੇ ਬੜੀ ਭਾਰੀ ਸੇਵਾ ਕਰਿਆ ਕਰਦਾ। 45 ਸਾਲ ਦੀ ਉਮਰ ਤੱਕ ਤੇ ਉੱਥੇ ਕਾਮਾ ਬਣ ਕੇ ਰਿਹਾ ਹੈ, ਜਦੋਂ ਤੋਂ ਲੱਗਾ ਉਦੋਂ ਤੋਂ ਲੈ ਕੇ 45 ਸਾਲ ਤੱਕ। ਸੋ ਜਦੋਂ ਦਿਆਨਤਦਾਰੀ ਦੇ ਨਾਲ ਇਸਨੇ ਉਹਦਾ ਕੰਮਕਾਰ ਕੀਤਾ ਤੇ ਉਹਨੇ ਪ੍ਰਸੰਨ ਹੋ ਕੇ ਆਪਣੇ ਨਾਲ ਹੀ ਇਹਨੂੰ ਵਿਆਹ ਲਿਆ ਸੀ, ਸੋ ਆਪਣਾ ਮਾਲਕ ਬਣਾ ਬੈਠੀ ਸੀ। ਉਦੋਂ ਪਿੱਛੋਂ ਖਾਲਸਾ ਜੀ ਇਹਦੀਆਂ 12 ਸ਼ਾਦੀਆਂ ਹੋਰ ਹੋਈਆਂ, ਨਿਕਾਹ ਹੋਏ ਹੈ। ਪਰਮਾਨੰਦ ਇੱਕ ਹੋਇਆ ਚੰਗਾ ਕਵੀ, ਉਹਨੇ ਰੰਗੀਲ ਰਸੂਲ ਖਾਨ ਕਿਤਾਬ ਦਾ ਨਾਮ ਹੈ ਸ਼ਾਇਦ ਉਹ, ਹਾਂਜੀ ਰੰਗੀਲਾ ਰਸੂਲ, ਠੀਕ ਆ, ਉਹ ਕਿਤਾਬ ਦਾ ਨਾਮ ਹੈ। ਉਹ ਇਹਨਾਂ ਨੇ ਛਾਪ ਦਿੱਤੀ ਸੀਗੀ। ਉਹਦੇ ਵਿੱਚ ਮੁਹੰਮਦ ਜੀ ਦੇ 12 ਵਿਆਹਾਂ ਦਾ, ਨਿਕਾਹਾਂ ਦਾ ਇਹ ਜ਼ਿਕਰ ਆਉਂਦਾ ਹੈ। ਮੁੜ ਕੇ ਪਾਕਿਸਤਾਨ ਵਾਲਿਆਂ ਨੇ ਫੜ ਕੇ ਤੇ ਉਹਨੂੰ ਕਤਲ ਕਰ ਦਿੱਤਾ ਸੀ, ਮਾਰ ਦਿੱਤਾ ਸੀ। ਪਰਮਾਨੰਦ ਉਹਦਾ ਨਾਮ ਸੀ, ਪ੍ਰੇਮੀ ਜੀ ਨੇ ਉਚਾਰਿਆ, ਉਹ ਗ੍ਰੰਥ ਬਣਾਇਆ ਸੀ, ਇੱਕ ਕਿਤਾਬ ਬਣਾਈ ਸੀ। ਸੋ 45 ਸਾਲ ਤੱਕ ਨੌਕਰ ਲਾ ਕੇ ਤੇ ਉਹ ਨੌਕਰ ਰਾਣੀ ਦੇ ਨਾਲ ਹੀ ਵਿਆਹ ਕਰਵਾ ਕੇ ਤੇ 45 ਸਾਲਾਂ ਪਿੱਛੋਂ ਕਹਿਣਗੇ ਇਹ ਪੈਗਾਮ ਆ ਗਿਆ, ਤੂੰ ਆਖੇ ਖੁਦਾ ਦਾ ਰੂਪ ਹੈ। ਸੋ ਐਸਾ ਹੀ ਪੂਜਨੀਕ ਬਣਿਆ ਇਹਨਾਂ ਵਿੱਚ।
ਤਿਨ ਕੀ ਏਕ ਪੰਥ ਉਪਰਾਜਾ।
ਇਹਨੇ ਵੀ ਇੱਕ ਪੰਥ ਰਸਤਾ ਬਣਾਤਾ, ਕਿਹੋ ਜਿਹਾ ਬਣਾਇਆ ਇਹਨੇ, ਖੁਸਰਿਆਂ ਵਾਲਾ ਵੇਖੋ ਕਿਵੇਂ ਪੈਦਾ ਕਰਦਾ।
ਲਿੰਗ ਬਿਨਾ ਕੀਨੇ ਸਭ ਰਾਜਾ।
ਲਿੰਗ ਤੋਂ ਬਿਨਾਂ ਸਾਰੇ ਰਾਜੇ ਬਣਾ ਦਿੱਤੇ, ਸੁੰਨਤ ਕਰਵਾ ਦਿੱਤੀ। ਭਾਵੇਂ ਸੁੰਨਤ ਪਹਿਲਾਂ ਇਬਰਾਹੀਮ ਤੋਂ ਚੱਲੀ ਹੈ, ਪਰ ਇਹਨੇ ਵੀ ਆਪਣੀ ਰਾਜ 'ਚ ਸੁੰਨਤ ਤੋਂ ਬਿਨਾਂ ਪ੍ਰਵਾਨ ਕਰਨੇ। ਸੋ ਕਹਿ ਦਿੱਤਾ ਕਿ ਜਿਹੜੇ ਸੁੰਨਤ ਨਹੀਂ ਕਰਵਾਉਣਗੇ ਉਹ ਕਾਫਰ ਹੋਣਗੇ। ਐਸੀ ਮਰਜ਼ਾਦਾ ਇਹਨੇ ਬਣਾ ਦਿੱਤੀ। ਚੱਲੀ ਸੀ ਭਾਵੇਂ ਪਹਿਲਾਂ ਇਬਰਾਹੀਮ ਤੋਂ, ਉਹ ਵੀ ਜਨਾਨੀ ਨੇ ਦੰਡ ਦਿੱਤਾ ਸੀ, ਪਹਿਲੀ ਤਿਆਗ ਦਿੱਤੀ ਸੀਗੀ, ਜਿਹੜੀ ਦੁਬਾਰਾ ਜਿਹਦੇ ਨਾਲ ਵਿਆਹ ਕਰਵਾਇਆ ਸੀ ਉਹਨੇ ਪ੍ਰਣ ਕੀਤਾ ਸੀ ਕਿ ਮੈਂ ਤਾਂ ਵਿਆਹ ਕਰਵਾਉਂਦੀ ਹਾਂ ਜੇ ਤੂੰ ਪਹਿਲੀ ਨੂੰ ਵਰਤੇ ਨਾ। ਕਹਿਣ ਲੱਗਾ ਮੈਂ ਇਸੇ ਤਰ੍ਹਾਂ ਕਰਾਂਗਾ। ਖਾਲਸਾ ਜੀ, ਇੱਕ ਦਿਨ ਐਸਾ ਸਮਾਂ ਆ ਗਿਆ, ਉਹ ਬਹੁਤ ਹੀ ਬਿਮਾਰ ਹੋ ਗਈ। ਇਹ ਵਿਰਾਗ ਲੱਗਾ ਕਰਨ। ਉਹ ਕਹਿਣ ਜਿਹੜੀ ਪਹਿਲੀ ਸੀ ਉਹਨੇ ਚੇਤੇ ਕੀਤਾ ਇਸ ਨੂੰ। ਜਦੋਂ ਚੇਤੇ ਕੀਤਾ ਤਾਂ ਖਾਲਸਾ ਜੀ ਉਸ ਵੇਲੇ ਉਹਦੇ ਕੋਲੇ ਚਲਿਆ ਗਿਆ, ਜਾ ਕੇ ਮੰਦ ਕਰਮੀ ਹੋ ਗਿਆ ਸੀ। ਜਦੋਂ ਜਿਹੜੀ ਪਿੱਛੋਂ ਵਿਆਹੀ ਸੀ ਉਹਨੂੰ ਜਦੋਂ ਪਤਾ ਲੱਗਾ, ਉਹਦੇ ਨਾਲ ਬਚਨ ਕੀਤਾ ਸੀ ਵੀ ਜੋ ਤੂੰ ਦੰਡ ਦੇਂਗੀ ਮੈਂ ਝੱਲਾਂਗਾ ਜੇ ਇਹੋ ਜਿਹਾ ਕੰਮ ਕਰਾਂ। ਤੇ ਜਦੋਂ ਉਹਨੂੰ ਪਤਾ ਲੱਗਾ ਉਹਨੇ ਸਜ਼ਾ ਦੇਣੀ ਚਾਹੀ। ਉਸ ਵੇਲੇ ਕਹਿਣ ਲੱਗਾ ਭਾਗਾਂ ਵਾਲੀਏ, ਤੂੰ ਦੰਡ ਵੀ ਆਪਣਾ ਪੂਰਾ ਕਰ ਲੈ, ਮੇਰੀ ਵੀ ਜਾਨ ਬਚਾ ਲੈ। ਲਵਾਂ ਕੱਟ ਦੇ ਤੇ ਸੁੰਨਤ ਕਰ ਦੇ, ਤੇ ਅਰਕਾਂ ਕੱਟ ਦੇ ਝੱਗੇ ਦੀਆਂ ਕੂਹਣੀਆਂ, ਜਿਹੜਾ ਕੁੜਤਾ ਪਾਇਆ ਹੁੰਦਾ। ਸੋ ਇਹ ਅਰਕਾਂ ਦੀਆਂ ਕੱਟ ਦਿੱਤੀਆਂ, ਝੱਗੇ ਦੀਆਂ ਬਾਹਾਂ ਕੱਟ ਦਿੱਤੀਆਂ ਕੂਹਣੀਆਂ ਤੱਕ, ਤੇ ਲਵਾਂ ਕੱਟ ਦਿੱਤੀਆਂ, ਸੁੰਨਤ ਕਰ ਦਿੱਤੀ। ਜਿਹੜੇ ਅੰਗ ਲੱਗੇ ਸੀ ਉਹਦੇ ਨਾਲ ਉਹ ਸਾਰੇ ਕੱਟ ਕੇ ਉਦੋਂ ਤੋਂ ਲੈ ਕੇ 40 ਦਿਨ ਸ਼ਰਮ ਦਾ ਮਾਰਿਆ। ਇਬਰਾਹੀਮ ਅੰਦਰ ਵੜ ਕੇ ਬੈਠਾ ਰਿਹਾ ਸੀ ਤੇ ਬਾਹਰ ਆਣ ਕੇ ਕਹਿਣ ਲੱਗਾ ਖੁਦਾ ਨੇ ਸੁਨੇਹਾ ਭੇਜਿਆ, ਮੈਂ ਪੈਗਾਮ ਲੈ ਕੇ ਆਇਆ ਕਿ ਦੁਨੀਆ ਦੇ ਸੁੰਨਤ ਪ੍ਰਚਲਿਤ ਕਰ ਦਿਓ। ਤਾਂ ਜੇ ਭਗਤ ਕਬੀਰ ਜੀ ਨੇ ਨਿਡਰਤਾ ਨਾਲ ਖੰਡਨ ਕੀਤਾ ਨਾ, ਸੁੰਨਤ ਕੀਏ ਤੁਰਕ ਜੇ ਹੋਏਗਾ ਔਰਤ ਕਾ ਕਿਆ ਕਰੀਐ, ਅਰਧ ਸਰੀਰੀ ਨਾਰ ਨਾ ਛੋਡਾ ਤਾਂ ਤੇ ਹਿੰਦੂ ਹੀ ਰਹੀ ਹੈ। ਜਿਹੜੀ ਘਰ ਵਾਲੀ ਹੈ ਜੇ ਉਹਦੀ ਸੁੰਨਤ ਕੀ ਕਰੋਗੇ, ਤੇ ਹੈ ਹੀ ਨਹੀਂ ਸੁੰਨਤ ਕਰਨ ਨੂੰ ਕੁਝ। ਇਸ ਤਰ੍ਹਾਂ ਸ਼ਰਮਿੰਦਗੀ ਇਹਨਾਂ ਨੂੰ ਦਿੱਤੀ ਸੀ ਕਬੀਰ ਜੀ ਨੇ। ਸੋ ਉਹ ਐਸੇ ਪੈਦਾ ਕਰ ਦਿੱਤੇ, ਖੁਸਰੇ ਬਣਾ ਦਿੱਤੇ ਹੀਂਜੜੇ। ਹੀਂਜੜਾ ਜੰਮੇ ਤੇ ਅਫਸੋਸ ਅੱਧਾ ਕਰਦੇ ਐ, ਕੁੜੀ ਜੰਮੇ ਤੇ ਪੂਰਾ ਕਰਦੇ, ਮੁੰਡਾ ਜੰਮੇ ਤੇ ਖੁਸ਼ ਹੁੰਦੇ ਐ। ਮੁੰਡਿਆਂ ਤੋਂ ਮਰਦਾਂ ਤੋਂ ਖੁਸਰੇ ਬਣਾਉਣੇ ਸ਼ੁਰੂ ਕਰ ਦਿੱਤੇ। ਕਿਹੋ ਜਿਹਾ ਪੰਥ ਪੈਦਾ ਕੀਤਾ। ਪਹਿਲਾਂ ਆਪ ਰੰਡੀ ਦਾ ਸੇਵਾਦਾਰ ਰਹਿ ਕੇ ਉਹ ਵਿਆਹ ਲਈ,
ਸਭ ਤੇ ਆਪਣਾ ਨਾਮ ਜਪਾਇਓ।
ਸਾਰਿਆਂ ਤੋਂ ਆਪਣਾ ਨਾਮ ਜਪਾਉਣਾ ਸ਼ੁਰੂ ਕਰ ਦਿੱਤਾ।
ਸਤਨਾਮ ਕਾਹੂ ਨਾ ਦ੍ਰਿੜਾਇਓ।
ਸਤਨਾਮ ਸ੍ਰੀ ਵਾਹਿਗੁਰੂ ਜੋ ਮੰਤਰ ਦ੍ਰਿੜ ਨਹੀਂ ਕਰਵਾਇਆ ਕਿਸੇ ਨੂੰ।
ਸਭ ਆਪਣੀ ਆਪਣੀ ਉਰ ਜਾਣਾ।
ਆਪੋ ਆਪਣੀ ਵਿੱਚ ਹੀ ਫਸ ਗਏ ਪੂਜਾ 'ਚ।
ਪਾਰ ਬ੍ਰਹਮ ਕਾਹੂ ਨਾ ਪਛਾਨਾ।
ਪਾਰ ਬ੍ਰਹਮ ਪਰਮੇਸ਼ਰ ਨੂੰ ਕਿਸੇ ਨੇ ਵੀ ਨਹੀਂ ਪਛਾਣਿਆ।
ਸਭ ਸਾਧਕ ਹਰ ਮੋਹਿ ਬੁਲਾਇਓ।
ਉਸ ਵੇਲੇ ਕਲਗੀਧਰ ਜੀ ਕਹਿੰਦੇ ਜਦੋਂ ਐਸਾ ਸਮਾਂ ਲੰਘਿਆ ਤੇ ਇੰਨੇ ਹੋ ਗੁਜ਼ਰੇ, ਉਸ ਵੇਲੇ ਐਸਾ ਭਿਆਨਕ ਸਮਾਂ ਜਾਣ ਕੇ ਸਾਨੂੰ ਹੇਮਕੁੰਟ ਸਾਹਿਬ ਦੇ ਉੱਪਰੋਂ ਤਪੱਸਿਆ ਕਰਦਿਆਂ ਹੋਇਆਂ ਨੂੰ ਅਕਾਲ ਪੁਰਖ ਨੇ ਆਪਣੇ ਪਾਸ ਬੁਲਾਇਆ।
ਇਮ ਕਹਿ ਇਹ ਲੋਕ ਪਠਾਇਓ।
ਪਾਸ ਬੁਲਾ ਕੇ ਤੇ ਇਹ ਹੁਕਮ ਕਰਕੇ ਕਹਿ ਕੇ ਸਾਨੂੰ ਭੇਜਿਆ ਹੈ।
ਅਕਾਲ ਪੁਰਖ ਬਾਚ ਚੌਪਈ।
ਉਹ ਕਿਹੜਾ ਪੁਰਖ ਬਚਨ ਹੈ, ਹੁਕਮ ਹੈ?
ਮੈਂ ਆਪਣਾ ਸੁਤ ਤੋਏ ਨਵਾਜਾ।
ਅਸੀਂ ਅਕਾਲ ਪੁਰਖ ਕਹਿੰਦੇ ਅਸੀਂ ਤੁਹਾਨੂੰ ਆਪਣਾ ਪੁੱਤਰ ਬਣਾ ਕਰਕੇ ਨਿਵਾਜਾ ਵਡਿਆਇਆ ਭੇਜ ਰਹੇ ਹਾਂ, ਤੁਹਾਨੂੰ ਆਪਣਾ ਪੁੱਤਰ ਬਣਾਇਆ ਹੈ।
ਪੰਥ ਪਰਚੁਰ ਕਰਬੇ ਕਹੋ ਸਾਜਾ।
ਕਿਸ ਵਾਸਤੇ? ਪੰਥ ਪਰਚੁਰ ਕਰਬੇ ਕੋ ਸਾਜਾ, ਪੰਥ ਨੂੰ ਪ੍ਰਚਲਿਤ ਕਰਨ ਵਾਸਤੇ, ਪ੍ਰਗਟ ਕਰਨ ਵਾਸਤੇ, ਸਜਾਉਣ ਵਾਸਤੇ ਦੁਨੀਆ ਦੇ ਵਿੱਚ, ਖਾਲਸਾ ਪੰਥ ਨੂੰ ਪ੍ਰਚੁਰ ਪ੍ਰਵਿਰਤ ਕਰਨ ਵਾਸਤੇ ਸੰਸਾਰ ਵਿੱਚ,
ਜਾਏ ਤਹਾਂ ਜਾਏ ਤਹਾਂ ਤੈ ਧਰਮ ਚਲਾਏ।
ਜਾ ਕੇ ਤਿਸ ਜਗ੍ਹਾ ਦੇ ਵਿੱਚ ਧਰਮ ਨੂੰ ਚਲਾਉਣਾ ਕਰੋ।
ਕੁਬੁੱਧ ਕਰਨ ਤੇ ਲੋਕ ਹਟਾਏ।
ਇਹ ਖੋਟੇ ਕੰਮ ਕਰਨ ਤੋਂ ਲੋਕਾਂ ਨੂੰ ਹਟਾਉਣਾ ਕਰੋ, ਜਿਹੜੇ ਮਾੜੇ ਕੰਮ ਕਰਦੇ, ਤਮਾਕੂ ਪੀਣਾ, ਸ਼ਰਾਬ ਪੀਣੀ, ਭੈੜੇ ਕੰਮ ਕਰਨੇ, ਲੋਕੇ ਵਿਭਚਾਰ ਕਰਨਾ, ਇਹਦੇ ਤੋਂ ਹਟਾਓ।
ਤਬ ਬਾਚ ਦੋਹਰਾ।
ਇਹ ਹੁਕਮ ਹੋਇਆ ਅਕਾਲ ਪੁਰਖ ਵੱਲੋਂ। ਅੱਗੇ ਦਸਵੇਂ ਪਾਤਸ਼ਾਹ ਜੀ ਪੰਥ ਨੂੰ ਪੈਦਾ ਕਰਨ ਵਾਸਤੇ ਅਕਾਲ ਪੁਰਖ ਅੱਗੇ ਕੀ ਕਹਿੰਦੇ ਹਨ?
ਠਾਂਡ ਭਇਓ ਮੈਂ ਜੋਰ ਕਰ।
ਮਹਾਰਾਜ ਦਸਵੇਂ ਪਾਤਸ਼ਾਹ ਕਹਿੰਦੇ ਖਾਲਸਾ ਜੀ ਉਸ ਵੇਲੇ ਠਾਂਡ ਪਇਓ ਸੀ, ਖੜੇ ਹੋ ਗਏ, ਜੋਰ ਕਰ ਦੋਵੇਂ ਹੱਥ ਜੋੜ ਕੇ, ਇਹ ਨਹੀਂ ਕਿ ਪਿੱਛੇ ਜੇ ਹੱਥ ਕਰਕੇ ਖੜੋ ਜੇ ਗੁਰੂ ਦੀ ਹਜ਼ੂਰੀ ਵਿੱਚ, ਜਿਸ ਤਰ੍ਹਾਂ ਕਈ ਖੜੋ ਜਾਂਦੇ ਪਖੰਡੀ ਜਾਂ ਹੰਕਾਰੀ।
ਬਚਨ ਕਹਾ ਸਿਰ ਨਿਆਏ।
ਉਸ ਵੇਲੇ ਬਚਨ ਕਹੈ ਕਿ ਸਿਰ ਨਿਵਾ ਕਰਕੇ ਅਕਾਲ ਪੁਰਖ ਦੇ ਅੱਗੇ ਬੇਨਤੀ ਕੀਤੀ।
ਪੰਥ ਚੱਲੈ ਤਬ ਜਗਤ ਮੈਂ।
ਕਿਹੜੀ ਬੇਨਤੀ ਕੀਤੀ? ਇਹ ਕਹੇ ਕਿ ਹੇ ਅਕਾਲ ਪੁਰਖ ਵਾਹਿਗੁਰੂ, ਪੰਥ ਤਦੋਂ ਚੱਲੇਗਾ ਸੰਸਾਰ ਵਿੱਚ
ਜਬ ਤੁਮ ਕਰੋ ਸਹਾਇ।
ਜਦੋਂ ਤੁਸੀਂ ਆਪ ਸਹਾਇਤਾ ਕਰੋਗੇ। ਇੰਨਾ ਭਿਆਨਕ ਸਮਾਂ ਹੈ, ਇਕੱਲੇ ਕਿਵੇਂ ਪੰਥ ਨੂੰ ਚਲਾਵਾਂਗੇ? ਤੁਹਾਡੀ ਕਿਰਪਾ ਨਾਲ ਪੰਥ ਚੱਲ ਸਕੇਗਾ, ਆਪੋ ਨਹੀਂ ਚੱਲੇਗਾ।
ਚੌਪਈ ਇਹ ਕਾਰਨ ਪ੍ਰਭ ਮੋਹਿ ਪਠਾਇਓ।
ਇਸ ਕਾਰਨ ਕੰਮ ਵਾਸਤੇ ਪ੍ਰਭੂ ਪਰਮੇਸ਼ਰ ਨੇ ਮੋਹ ਮੇਰੇ ਤਾਈਂ ਪਠਾਇਓ, ਭੇਜਿਆ ਹੈ।
ਤਬ ਮੈਂ ਜਗਤ ਜਨਮ ਧਰ ਆਇਓ।
ਤਦੋਂ ਮਹਾਰਾਜ ਕਹਿੰਦੇ ਅਸੀਂ ਅਵਤਾਰ ਧਾਰ ਕੇ ਆਏ ਹਾਂ ਮਾਤ ਲੋਕ ਵਿੱਚ।
ਜਿਮ ਤਿਨ ਕਹੀ ਇਨੈ ਤਿਮ ਕਹੈ ਹਾਂ।
ਹਾਂਜੀ, 1723 ਬਿਕਰਮੀ ਸੰਗਰਾਂਦੀ 23 ਪੋਹ ਸੀ ਤੇ ਸਪਤ ਸੁਦੀ ਸੀ ਪੋਹ ਦੀ, ਸੱਤਵੀਂ ਪੋਹ ਦੀ ਤੇ 23 ਸਾਵਣ ਤੇ 1723 ਬਿਕਰਮੀ ਸੀ। ਐਤਵਾਰ ਦਾ ਦਿਨ ਸੀ, ਧ੍ਰਿਗ ਠੱਗ ਨਛੱਤਰ ਸੀ, ਜਿਸ ਵੇਲੇ ਸਤਿਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਅਵਤਾਰ ਧਾਰਿਆ।
ਜਿਮ ਤਿਨ ਕਹੀ ਇਨੈ ਤਿਮ ਕਹੈ ਹਾਂ।
ਹਾਂ, ਜਿਵੇਂ ਪਰਮੇਸ਼ਰ ਵਾਹਿਗੁਰੂ ਨੇ ਸਾਨੂੰ ਕਿਹਾ, ਇਹਨਾਂ ਤਿਮ ਕਹੈ ਹਾਂ, ਇਹਨਾਂ ਇਸੇ ਤਰ੍ਹਾਂ ਇਹਨਾਂ ਦੇ ਤਾਈਂ ਜਿਹੜੇ ਮਾਤ ਲੋਕ ਵਿੱਚ ਜੀਵ ਰਹਿ ਰਹੇ ਹੈ, ਇਹਨਾਂ ਦੇ ਤਾਈਂ ਤਿਵੇਂ ਕਿਸੇ ਤਰ੍ਹਾਂ ਹੀ ਕਹਾਂਗਾ, ਫਰਕ ਨਹੀਂ ਕੋਈ ਰੱਖਾਂਗਾ, ਕਾਣ ਨਹੀਂ ਮੰਨਾਂਗਾ ਕਿਸੇ ਦੀ।
ਔਰ ਕਿਸੂ ਤੇ ਬੈਰ ਨਾ ਗਹਿ ਹਾਂ।
ਹਾਂ, ਵੈਰ ਕਿਸੇ ਨਾਲ ਪਕੜਾਂਗਾ ਨਹੀਂ। ਮਹਾਰਾਜ ਕਹਿੰਦੇ ਵੈਰ ਨਹੀਂ ਪਕੜਾਂਗੇ, ਵੀ ਆਣ ਹੋਇਆ ਕਿਸੇ ਨਾਲ ਵੈਰ ਜਾ ਕੇ ਬੈਠ ਜਾਈਏ, ਸਾਡਾ ਕਿਸੇ ਨਾਲ ਲੈਣ ਦੇਣ ਤਾਂ ਹੈ ਨਹੀਂ, ਪਰ ਜੋ ਅਕਾਲ ਪੁਰਖ ਵੱਲੋਂ ਸਾਨੂੰ ਹੁਕਮ ਹੈ ਉਹਦੀ ਪਾਲਣਾ ਜ਼ਰੂਰ ਕਰਾਂਗੇ। ਕਿਹੋ ਜਿਹਾ ਹੁਕਮ ਹੈ?
ਜੇ ਹਮਕੋ ਪਰਮੇਸ਼ਰ ਉਚਰਹਿ।
ਹਾਂਜੀ,
ਜੇ ਹਮਕੋ ਪਰਮੇਸ਼ਰ ਉਚਰਹਿ।
ਜੇ ਹਮਕੋ ਪਰਮੇਸ਼ਰ ਉਚਰੈ, ਜਿਹੜੇ ਕਹਿਣਗੇ ਹਮਕੋ ਮੈਨੂੰ ਹੀ ਪਰਮੇਸ਼ਰ ਉਚਾਰੋ, ਮੈਨੂੰ ਪਰਮੇਸ਼ਰ ਕਹੋ,
ਤੇ ਸਭ ਨਰਕ ਕੁੰਡ ਮਹਿ ਪਰ ਹੈ।
ਮਹਾਰਾਜ ਕਹਿੰਦੇ ਸਾਰੇ ਕੁੰਭੀ ਨਰਕ ਵਿੱਚ ਪੈਣਗੇ ਜਿਹੜੇ ਕਹਿਣਗੇ ਮੈਨੂੰ ਪਰਮੇਸ਼ਰ ਕਹੋ, ਮੈਨੂੰ ਪਰਮੇਸ਼ਰ ਕਹੋ।
ਮੋਕੋ ਦਾਸ ਪਵਨ ਕਾ ਜਾਨੋ,
ਮੈਨੂੰ ਤਾਂ ਮਹਾਰਾਜ ਕਹਿੰਦੇ ਭਾਈ ਸਾਹਿਬ ਮੇਰੇ ਤਾਂ ਪਰਮੇਸ਼ਰ ਤਵਨ ਤਿਸ ਪਰਮੇਸ਼ਰ ਦਾ ਸੇਵਕ ਹੀ ਜਾਣੋ।
ਜਾਂ ਮੈਂ ਮੋਕੋ ਦਾਸ ਪਵਨ ਕਾ ਜਾਨੋ,
ਸਤਿਗੁਰੂ ਜੀ ਕੀ ਕਹਿਣਾ ਚਾਹੀਦਾ? ਕਹਿੰਦੇ ਮੋਕੋ ਇਹ ਕਹੋ ਕਿ ਮੈਨੂੰ ਤਾਂ ਤਿਸ ਪਰਮੇਸ਼ਰ ਦਾ ਸੇਵਕ ਸਮਝੋ।
ਜਾਂ ਮੈਂ ਭੇਦ ਨ ਰੰਚ ਪਛਾਨੋ।
ਇਹਦੇ ਵਿੱਚ ਜਾਂ ਮੈਂ ਭੇਦ ਨਾ ਰੰਚ ਪਛਾਨੋ, ਰੱਤੀ ਮਾਤਰ ਵੀ ਸਾਡੇ ਕਹੇ ਹੋਏ ਬਚਨਾਂ 'ਚ ਫਰਕ ਨਾ ਸਮਝੋ ਕੋਈ।
ਮੈਂ ਹਾਂ ਪਰਮ ਪੁਰਖ ਕੋ ਦਾਸਾ,
ਅਸੀਂ ਤਾਂ ਪਰਮ ਪੁਰਖ ਪਰਮੇਸ਼ਰ ਦੇ ਸੇਵਕਾਂ, ਇਹ ਕਹਿਣਾ ਚਾਹੀਦਾ ਹਰ ਇੱਕ ਨੂੰ।
ਦੇਖਣ ਆਇਓ ਜਗਤ ਤਮਾਸਾ।
ਮਹਾਰਾਜ ਕਹਿੰਦੇ ਜਗਤ ਦਾ ਤਮਾਸ਼ਾ ਵੇਖਣ ਆਇਆ, ਫੇਰ ਪੜੋ ਉਥੋਂ ਆਰੰਭ ਤੋਂ ਜੇ ਹਮਕੋ।
ਜੇ ਹਮਕੋ ਪਰਮੇਸ਼ਰ ਉਚਰ ਹੈ,
ਪਹਿਲੇ ਵਿੱਚ ਭਗਤੀ ਦਾ ਸਤਿਗੁਰੂ ਜੀ ਨੇ ਵਰਣਨ ਕੀਤਾ ਹੈ, ਇਸ ਅਰਥ ਵਿੱਚ ਗਿਆਨ ਦਾ ਵਰਣਨ ਕਰਦੇ ਹਨ। ਜੇ ਹਮਕੋ ਪਰਮੇਸ਼ਰ ਉਚਰ ਹੈ, ਜਿਹੜੇ ਕਹਿਣਗੇ ਹਮ ਮੈਂ ਪਰਮੇਸ਼ਰ ਹਾਂ, ਪਹਿਲਾ ਸੀ ਨਾ ਜਿਹੜਾ ਮੈਨੂੰ ਕਹੋ, ਦੂਜਾ ਜਿਹੜੇ ਕਹਿਣਗੇ ਹਮਕੋ ਮੈਂ ਪਰਮੇਸ਼ਰ ਹਾਂ, ਮੈਂ ਪਰਮੇਸ਼ਰ ਹਾਂ, ਇਹ ਉਚਾਰਨਗੇ ਆਪਣੇ ਮੂੰਹੋਂ
ਤੇ ਸਭ ਨਰਕ ਕੁੰਡ ਮਹਿ ਪਰ ਹੈ।
ਤੇ ਸਾਰੇ ਕੁੰਭੀ ਨਰਕ ਵਿੱਚ ਪੈ ਜਾਣਗੇ ਭਾਈ।
ਮੋਕੋ ਦਾਸ ਤਵਨ ਕਾ ਜਾਨੋ,
ਸੋ ਮੋਹ ਇਹ ਕਹੋ ਕਿ ਮੈਨੂੰ ਮਹਾਰਾਜ ਕਹਿੰਦੇ ਸਾਨੂੰ ਤਾਂ ਭਾਈ ਪਰਮੇਸ਼ਰ ਦਾ ਸੇਵਕ ਜਾਣਨਾ ਕਰੋ,
ਜਾਂ ਮੈਂ ਭੇਦ ਨ ਰੰਚ ਪਛਾਨੋ।
ਜਿਸ ਦੇ ਵਿੱਚ ਰੱਤੀ ਮਾਤਰ ਕੋਈ ਭੇਦ ਨਾ ਜਾਣਨਾ ਕਰੋ।
ਮੈਂ ਹਾਂ ਪਰਮ ਪੁਰਖ ਕੋ ਦਾਸਾ,
ਅਸੀਂ ਤਾਂ ਪਰਮ ਪੁਰਖ ਪਰਮੇਸ਼ਰ ਦੇ ਸੇਵਕ ਹਾਂ, ਗੋਲੇ ਹਾਂ।
ਦੇਖਣ ਆਇਓ ਜਗਤ ਤਮਾਸਾ।
ਇਹ ਜਗਤ ਦਾ ਤਮਾਸ਼ਾ ਵੇਖਣ ਆਇਆ, ਜਿਹੜਾ ਅਰਥ ਹੀ ਕਰਦੇ ਜੇ ਹਮਕੋ ਪਰਮੇਸ਼ਰ ਉਚਰ ਹੈ, ਉਚਾਰ ਹੈ ਤੇ ਸਭ ਨਰਕ ਕੁੰਡ ਮਹਿ ਪਰ ਹੈ। ਦਸਵੇਂ ਪਾਤਸ਼ਾਹ ਕਹਿੰਦੇ ਸਾਨੂੰ ਪਰਮੇਸ਼ਰ ਕਹਿਣਗੇ, ਨਹੀਂ ਭਾਈ ਇਹ ਤਾਂ ਨਿਮਰਤਾ ਦੇ ਬਚਨ, ਭਗਤੀ ਤੇ ਗਿਆਨ ਦੇ ਬਚਨ ਮਹਾਰਾਜ ਨੇ ਇੱਥੇ ਰੱਖੇ ਹਨ। ਸੋ ਅੱਗੇ ਬਚਨ ਆਉਣਗੇ ਵੀ ਜਦੋਂ ਭਾਈ ਦਇਆ ਸਿੰਘ ਜੀ ਬੇਨਤੀ ਕਰਨਗੇ, ਸਮਾਂ ਆਉਣ ਤੇ ਬੇਨਤੀ ਕਰਾਂਗੇ। ਜਿੱਥੇ ਮਹਾਰਾਜ ਬੇਨਤੀ ਕੀਤੀ ਭਾਈ ਦਇਆ ਸਿੰਘ ਜੀ ਨੇ, ਸ਼ਬਦ ਆਵੇਗਾ ਗਾਹਾਂ ਕਿ ਇਹ ਸਤਿਗੁਰੂ ਜੀ ਆਪ ਇਹ ਕਹਿ ਰਹੇ ਹੋ ਕਿ ਕੀ ਪਰਮੇਸ਼ਰ ਦਾ ਸੇਵਕ ਤੇ ਪਰਮੇਸ਼ਰ ਦਾ ਕੋਈ ਫਰਕ ਹੈ? ਉੱਥੇ ਗੁਰੂ ਸਾਹਿਬ ਕਹਿਣਗੇ ਨਹੀਂ ਭਾਈ, ਇਹ ਭਗਤ ਚ ਲਪੇਟੇ ਬਚਨ ਕਹੇ ਹੈ। ਵਾਸਤਵ ਵਿੱਚ ਤੱਥ ਇਹ ਹੈ ਕਿ ਹਰ ਹਰ ਜਨ ਦੋਈ ਏਕ ਹੈ, ਬਿਗ ਵਿਚਾਰ ਕਿਛ ਨਾਹੀ। ਸੋ ਇਹ ਬਚਨ ਕਹਿ ਕੇ ਸਤਿਗੁਰੂ ਜੀ ਉੱਥੇ ਨਿਹਾਲ ਕਰਨਗੇ, ਅੱਗੇ ਆਵੇਗਾ ਬਚਨ ਇਹ।
ਮੈਂ ਹਾਂ ਪਰਮ ਪੁਰਖ ਕੋ ਦਾਸਾ,
ਮੈਂ ਤਾਂ ਭਾਈ ਪਰਮ ਪੁਰਖ ਪਰਮੇਸ਼ਰ ਦਾ ਸੇਵਕ ਹਾਂ, ਜਗਤ ਦਾ ਤਮਾਸ਼ਾ ਕੌਣ ਕੇ ਵੇਖਣ ਆਇਆ ਹਾਂ।
ਦੇਖਣ ਆਇਓ ਜਗਤ ਤਮਾਸਾ। ਜੋ ਪ੍ਰਭ ਜਗਤ ਕਹਾ ਸੋ ਕਹਿ ਹਾਂ,
ਜੋ ਪ੍ਰਭ ਜਗਤ ਕਹਾ, ਜੋ ਜਗਤ ਵਾਸਤੇ ਕਹਾ ਕਿਹਾ ਪਰਮੇਸ਼ਰ ਨੇ, ਸੋ ਉਹ ਮੈਂ ਕਹਾਂਗਾ ਜ਼ਰੂਰ।
ਸੋ ਕਹਿ ਹਾਂ।
ਇੱਥੇ ਦਸਵੇਂ ਪਾਤਸ਼ਾਹ ਜੀ ਕਹਿੰਦੇ ਹਨ
ਮ੍ਰਿਤ ਲੋਕ ਤੇ ਮੋਨ ਨਾ ਰਹਿ,
ਇਹ ਮਿਰਤ ਲੋਕ ਮਾਤ ਲੋਕ ਜਿਹੜਾ ਇਹ ਮੋਨੀ ਬਣ ਕੇ ਨਹੀਂ ਰਹਾਂਗਾ, ਚੁੱਪ ਵੱਟ ਕੇ ਦੜ ਵੱਟ ਕੇ ਨਹੀਂ ਬੈਠਾ ਰਹਾਂਗਾ।
ਰਾਜ ਛੰਦ
ਵੀਰ ਰਸ ਨਾਲ ਕਹਿੰਦੇ ਅੱਗੇ ਕੀ ਕਹਿ ਰਹੇ ਹੈ
ਕਹਿਓ ਪ੍ਰਭੂ ਸੋ ਭਾਖ ਹਾਂ, ਕਹਿਓ ਪ੍ਰਭੂ ਸੋ ਭਾਖ ਹਾਂ।
ਪ੍ਰਭੂ, ਹਾਂ ਕਹੋ ਪ੍ਰਭੂ ਜੋ ਸੁਧ ਭੂਮਾਰੂ ਬ੍ਰਹਮ ਪਰਮੇਸ਼ਰ ਨੇ ਕਿਹਾ ਉਹ ਭਾਖੋ ਕਹਿੰਦੇ ਹਾਂ, ਕਿਸੇ ਦੀ ਕਾਣ ਕਨੋੜ ਨਹੀਂ ਰੱਖਾਂਗੇ, ਤੇ ਕਿਸੇ ਭੇਖ ਲਿਬਾਸ ਤੇ ਭਿੱਜਾਂਗੇ ਵੀ ਨਹੀਂ।
ਕਿਸੂ ਨਾ ਕਾਨ ਰਾਖ ਹਾਂ, ਕਿਸੂ ਨਾ ਭੇਖ ਭੀਜ ਹਾਂ। ਅਲੇਖ
ਚੰਗੀਆਂ ਮੁੰਦਰੀਆਂ ਪਾ ਲਵੇ, ਜਿਵੇਂ ਉਹ ਬਾਘੇ ਵਾਲੀਆ ਪਾਈ ਫਿਰਦਾ, ਬਾਘੇ ਪੁਰਾਣੇ ਵਾਲਾ ਗੁਰਮੇਲ ਸਿਓ।
ਅਲੇਖ ਬੀਜ ਬੀਜ ਹਾਂ,
ਲਿਖਣ ਤੋਂ ਰਹਿਤ ਬੀਜ ਬੀਜਾਂਗਾ, ਐਸਾ ਸੂਰਮਤਾਈ ਦਾ ਸੁੰਦਰ ਤੋਂ ਸੁੰਦਰ।
ਪਖਾਨ ਪੂਜ ਹਉ ਨਹੀਂ,
ਤੇ ਪਖਾਨ ਪੱਥਰਾਂ ਦੀ ਪੂਜਾ ਨਹੀਂ ਕਰਾਂਗਾ, ਜਿਵੇਂ ਪੱਥਰਾਂ ਨੂੰ ਪੂਜ ਰਹੇ ਹਨ ਤੇ ਪੱਥਰ ਬਣ ਕੇ ਬਰਿੰਦਾ ਰਾਖਸ਼ ਦਾ ਜੱਟ ਤੋੜਨ ਤੋਂ ਵਿਸ਼ਨੂੰ ਭਗਵਾਨ ਵਰਗੇ ਕਹਿੰਦੇ ਸਾਨੂੰ ਪੂਜਾ ਕਰੋ, ਅਸੀਂ ਗੰਡਕਾ ਨਦੀ ਦੇ ਪੱਥਰ ਬਣ ਕੇ ਚਿੱਟੀ ਧਾਰੀ ਵਾਲੇ ਵਿਸ਼ਨੂੰ ਆ। ਇਹੋ ਜਿਹਾ ਦੀ ਪੂਜਾ ਮੈਂ ਨਹੀਂ ਕਰਾਂਗਾ, ਨਾ ਕਰਨ ਦੇਵਾਂਗਾ ਸਿੱਖਾਂ ਨੂੰ।
ਨਾ ਭੇਖ ਭੀਜ ਹਉ ਕਹੀ।
ਨਾ ਕਿਸੇ ਭੇਖ ਤੇ ਭਿੱਜਾਂ ਪਤੀਜਾਂਗਾ ਕਹੀਂ ਕਦੇ ਵੀ।
ਅਨੰਤ ਨਾਮ ਗਾਏ ਹਾਂ,
ਅੰਤ ਤੋਂ ਰਹਿਤ ਪਰਮੇਸ਼ਰ ਜੋ ਉਹਦੇ ਨਾਮ ਨੂੰ ਗਾਵਾਂਗੇ।
ਬ੍ਰਹਮ ਪੁਰਖ ਪਾਏ ਹਾਂ।
ਵੱਡਾ ਪੁਰਖ ਅਕਾਲ ਪੁਰਖ ਨੂੰ ਪਾਇਓ ਪਾਵਾਂਗਾ।
ਜਟਾ ਨਾ ਸੀਸ ਧਾਰ ਹਾਂ,
ਤੇ ਜੜਾਵਾਂ ਜਿਹੜਾ ਸਨੁਕੜਾ ਜਿਹਾ ਲਾ ਕੇ ਬੋਹੜ ਦਾ ਦੁੱਧ ਲਾ ਕੇ ਵਧਾਉਣੀਆਂ, ਉਹਨੂੰ ਜਟਾਂ ਕਹਿੰਦੇ ਆ। ਇਹ ਜੜਾਵਾਂ ਵੀ ਨਹੀਂ ਸੀਸ ਤੇ ਰੱਖਾਂਗੇ ਇਹ ਆਲਕ ਪਾ ਕੇ।
ਨਾ ਮੁੰਦਰ ਕਾ ਸੁਧਾਰ ਹੋ,
ਸੁਧਾਰ ਹੋ ਤਾਂ ਨਾ ਮੁੰਦਰ ਕਾ ਧਾਰਨ ਕਰਾਂਗੇ, ਨਾ ਸੁਧਾਰੋ ਬਣਾਵਾਂਗੇ। ਬਣਾਵਾਂਗੇ ਵੀ ਨਹੀਂ, ਜੇ ਸੋ ਧਾਰ ਹੋ ਕਰਾਂਗੇ ਤਾਂ ਧਾਰਨ ਨਹੀਂ ਕਰਾਂਗੇ, ਪਾਵਾਂਗੇ ਨਹੀਂ, ਤੇ ਸੁਧਾਰੋ ਬਣਾਵਾਂਗੇ ਨਹੀਂ, ਨਾ ਬਣਾਵਾਂਗੇ ਨਾ ਪਾਵਾਂਗੇ, ਕੰਨ ਨਹੀਂ ਪਾੜਾਂਗੇ
ਨਾ ਕਾਨ ਕਾਹੂ ਕੀ ਧਰੋ।
ਤੇ ਕਾਨ ਕਨੋੜ ਨਹੀਂ ਕਿਸੇ ਦੀ ਰੱਖਾਂਗੇ।
ਕਹਿਓ ਪ੍ਰਭੂ ਸੋ ਮੈਂ ਕਰੋ,
ਜੋ ਪਰਮੇਸ਼ਰ ਨੇ ਸਾਨੂੰ ਕਿਹਾ ਜ਼ਰੂਰ ਕਰਨਾ।
ਭਇਓ ਸੋ ਏਕ ਨਾਮਿਅੰ, ਭਜੋ ਸੋ ਏਕ ਨਾਮਿਅੰ।
ਹਾਂ, ਇੱਕ ਨਾਮ ਦਾ ਜਾਪ ਕਰਾਂਗੇ, ਭਜਨ ਕਰਾਂਗੇ, ਜੋ ਸਾਰੇ ਕੰਮ ਪੂਰੇ ਕਰਨ ਵਾਲਾ ਹੈ।
ਜੋ ਕਾਮ ਸਰਬ ਠਾਮਿਅੰ। ਨਾ ਜਾਪ ਆਨ ਕੋ ਜਪੋ,
ਹੋਰ ਕਿਹੜਾ ਜਾਪ ਵੀ ਨਹੀਂ ਕਰਾਂਗੇ, ਕੰਨਾ ਮੰਨਾ ਕੁਰੂ ਤੂੰ ਮੇਰਾ ਚੇਲਾ ਮੈਂ ਤੇਰਾ ਗੁਰੂ ਵਾਲਾ ਕੰਮ ਨਹੀਂ ਕਰਾਂਗੇ।
ਨਾ ਔਰ ਥਾਪਨਾ ਥਪੋ, ਨਾ ਔਰ ਥਾਪਨਾ ਥਪੋ।
ਤੇ ਨਾ ਹਾਂਜੀ, ਨਾ ਕਿਸੇ ਦੀ ਹੋਰ ਪੂਜਾ ਕਰਾਂਗੇ, ਨਾ ਥਾਪੋ ਕਿਸੇ ਨੂੰ ਇਸ਼ਟ ਕਰਕੇ ਮੰਨਾਂਗੇ, ਥਾਪਾਂਗੇ, ਬਣਾਵਾਂਗੇ ਵੀ ਨਹੀਂ, ਆਪਣਾ ਨਹੀਂ ਮੰਨਾਂਗੇ ਕਿਸੇ ਨੂੰ ਹੋਰ।
ਬੇਅੰਤ ਨਾਮ ਧਿਆਏ ਹੋ,
ਬੇਅੰਤ ਪਰਮੇਸ਼ਰ ਦਾ ਨਾਮ ਧਿਆਵਾਂਗੇ, ਜੋ ਬੇਅੰਤ ਨਾਮਾਂ ਵਿੱਚੋਂ ਵਾਹਿਗੁਰੂ ਮੰਤਰ ਨਾਮ ਧਿਆਵਾਂਗੇ।
ਪਰਮ ਜੋਤ ਪਾਏ ਹੋ।
ਪਰਮ ਜੋਤ ਜੋ ਪ੍ਰਕਾਸ਼ ਕਾ ਸਾਰਿਆਂ ਨੂੰ ਉਸਨੂੰ ਪਾਵਾਂਗੇ।
ਨਾ ਧਿਆਨ ਆਨ ਕੋ ਧਰੋ,
ਹੋਰ ਕਿਹਦਾ ਧਿਆਨ ਨਹੀਂ ਧਰਾਂਗੇ, ਜਿਵੇਂ ਸ਼ਿਵ ਜੀ ਵਿਸ਼ਨੂੰ ਦਾ, ਵਿਸ਼ਨੂੰ ਸ਼ਿਵ ਜੀ ਦਾ ਲੱਗਾ ਹੋਇਆ ਹੈ।
ਨਾ ਨਾਮ ਆਨ ਉਚਰੋ।
ਨਾ ਕਿਤੇ ਹੋਰ ਦਾ ਨਾਮ ਉਚਾਰਾਂਗੇ ਪਰਮੇਸ਼ਰ ਤੋਂ ਬਗੈਰ।
ਤਵਕ ਨਾਮ ਰਤਿਅੰ,
ਤੇਰੇ ਨਾਮ ਵਿੱਚ ਹੀ ਰੰਗੇ ਰਹਾਂਗੇ, ਤਵੱਕ ਤੇਰੇ, ਨਾ ਹੋਰ ਕਿਸੇ ਸਤਕਾਰ ਵਿੱਚ ਮਸਤ ਹੋਵਾਂਗੇ।
ਨਾ ਆਨ ਮਾਨ ਮਤਿਅੰ। ਬ੍ਰਹਮ ਧਿਆਨ ਧਾਰਿਯੰ, ਬ੍ਰਹਮ ਧਿਆਨ
ਹਾਂਜੀ, ਹਾਂ, ਪਰਮ ਵੱਡਾ ਧਿਆਨ, ਪਰਮ ਧਿਆਨ, ਪਰਮ ਜੋ ਪਰਮੇਸ਼ਰ ਵੱਡਾ ਸਾਰਿਆਂ ਤੋਂ, ਉਹਦਾ ਧਿਆਨ ਹੀ ਧਾਰਾਂਗੇ, ਜੋ ਅਨੇਕਾਂ ਪਾਪਾਂ ਨੂੰ ਟਾਲਣ ਵਾਲਾ ਹੈ।
ਅਨੰਤ ਪਾਪ ਟਾਰਿਯੰ। ਤੁਮੇਵ ਰੂਪ ਰਾਚਿਅੰ,
ਤੇਰੇ ਰੂਪ ਦੇ ਵਿੱਚ ਸਰੂਪ ਵਿੱਚ ਹੀ ਰੰਗੇ ਰਹਾਂਗੇ।
ਨਾ ਆਨ ਦਾਨ ਮਾਚਿਅੰ।
ਹੋਰ ਆਨ ਹੋਰ ਦਾਨ ਦੇਣ ਵਿੱਚ ਮਾਚਨ ਕਲਾਕਾਰ ਨਹੀਂ ਹੋਵਾਂਗੇ।
ਤਵਕ ਨਾਮ ਉਚਾਰਿਯੰ,
ਤੇਰਾ ਨਾਮ ਹੀ ਉਚਾਰਾਂਗੇ ਪਰਮੇਸ਼ਰ, ਅਨੇਕਾਂ ਦੁੱਖਾਂ ਨੂੰ ਟਾਲ ਲਵਾਂਗੇ, ਟਾਲਣ ਵਾਲਾ ਜੋ ਹੈ ਨਾਮ।
ਅਨੰਤ ਦੂਖ ਟਾਰਿਯੰ। ਚੌਪਈ ਜਿਨ ਜਿਨ ਨਾਮ ਧਿਆਇਓ ਧਿਆਇਆ,
ਹੇ ਪਰਮੇਸ਼ਰ, ਜਿਨ੍ਹਾਂ ਜਿਨ੍ਹਾਂ ਨੇ ਆਪ ਜੀ ਦੇ ਨਾਮ ਨੂੰ ਧਿਆਇਆ ਹੈ, ਜੰਮਣ ਮਰਨ ਦਾ ਦੁੱਖ ਤੇ ਸਰੀਰਕ ਪਾਪ ਉਹਨਾਂ ਦੇ ਨੇੜੇ ਨਹੀਂ ਆਉਂਦਾ।
ਦੂਖ ਪਾਪ ਤਿਨ ਨਿਕਟ ਨ ਆਇਆ। ਜੇ ਜੇ ਔਰ ਧਿਆਨ ਕੋ ਧਰਹੀ,
ਜਿਹੜੇ ਜਿਹੜੇ ਹੋਰ ਧਿਆਨ ਧਾਰਦੇ ਹਿਰਦਿਆਂ ਵਿੱਚ, ਕੋਈ ਕਮੱਖਿਆ ਦੇਵੀ ਦਾ ਧਾਰੀ ਧਾਰੀ ਫਿਰਦਾ, ਕੋਈ ਸ਼ਿਵਲਿੰਗ ਦਾ। ਜਿਹੋ ਜਿਹੀ ਦੀ ਪੂਜਾ ਕਰੇਗਾ ਉਹੋ ਜਿਹਾ ਫਿਰ ਬਣੇਗਾ ਨਾ ਅੰਤ ਨੂੰ। ਮਹਾਂਪੁਰਖਾਂ ਨੇ ਪੁੱਛਿਆ ਇੱਕ ਵਾਰ ਕਲਕੱਤੇ ਆਖੇ ਜੀ, ਇੱਥੇ ਜਨਾਨੀਆਂ ਕਿਉਂ ਬੰਗਾਲ ਵਿੱਚ ਬਹੁਤੀਆਂ ਜਾਂਦੀਆਂ ਤੇ ਮਰਦ ਪੰਜਾਬ ਵਿੱਚ ਕਿਉਂ ਬਹੁਤੇ ਜਾਂਦੇ, ਦਾ ਕੀ ਕਾਰਨ ਹੈ? ਮਹਾਂਪੁਰਖਾਂ ਨੇ ਉਸ ਵੇਲੇ ਕਿਹਾ ਸੀ, ਮਹਾਂ ਮਾਈ ਕੀ ਪੂਜਾ ਕਰ ਨਰ ਸੇ ਨਾਰ ਹੋਏ ਉਤਰੇ। ਇੱਥੇ ਕਾਲੀ ਦੀ ਪੂਜਾ ਕਰਕੇ ਅਖੀਰ ਨੂੰ ਜਿਹਦੀ ਪੂਜਾ ਕਰੀਏ ਬਹੁਤਾ ਖੁਸ਼ ਹੋਵੇ, ਆਪਣਾ ਰੂਪ ਹੀ ਬਣਾ ਲੈਂਦਾ ਹੈ। ਇਸ ਵਾਸਤੇ ਦੇਵੀ ਖੁਸ਼ ਹੋ ਕੇ ਜਨਾਨੀਆਂ ਬਣਾ ਰਹੀ ਆ।